ਮੇਰਾ ਨਾਮ ਜਸਵੀਰ ਘਾਬਰੀ ਹੈ ਜੀ।
ਲੱਗਦਾ ਵੇ ਬੜਾ ਢੇਰ ਲਾਇਆ ਗੰਦ ਦਾ, ਕੂੜੇ ਨਾਲ ਭਰੇ ਪਏ ਟਰੱਕ, ਕੀ ਕਹਿਣਾ ਚਾਹੋਗੇ?
ਉਹ ਚੱਕਰ ਇਹ ਹੈ ਕਿ ਵੀ ਜਿਹੜੇ ਜਿੱਥੋਂ ਕੂੜਾ ਜਾ ਰਿਹਾ ਇੱਥੋਂ ਤਾਜਪੁਰ ਰੋਡ 'ਤੇ, ਉੱਥੇ ਗੱਡੀਆਂ ਖਾਲੀ ਨਹੀਂ ਹੋ ਪਾ ਰਹੀਆਂ। ਇਸ ਕਰਕੇ ਇੱਥੇ ਰੇੜੇ ਦੀ ਲਾਈਨ ਲੱਗੀ ਹੋਈ ਹੈ। ਉਰੇ ਦੀ ਕੋਈ ਗਲਤੀ ਨਹੀਂ ਹੈ।
ਕੀ ਲੱਗਦਾ, ਸਰਕਾਰ ਕੰਮ ਨਹੀਂ ਕਰ ਰਹੀ?
ਹਾਂਜੀ?
ਸਰਕਾਰ ਵੱਲੋਂ ਕੰਮ ਨਹੀਂ ਹੋ ਰਿਹਾ?
ਨਹੀਂ, ਸਰਕਾਰ ਵੱਲੋਂ ਤਾਂ ਦੇਖੋ ਉੱਥੇ ਜਿਹੜੀ ਪਰੇਸ਼ਾਨੀ ਹੈ, ਉੱਥੇ ਪਰੇਸ਼ਾਨੀ ਹੈ ਤਾਜਪੁਰ ਰੋਡ 'ਤੇ ਜਿੱਥੇ ਮੇਨ ਕੂੜਾ ਜਾ ਰਿਹਾ ਵਾ।
ਤੁਸੀਂ
ਇੱਥੇ ਤਾਂ ਕੋਈ ਦਿੱਕਤ ਨਹੀਂ, ਇੱਥੇ ਤਾਂ ਖਾਲੀ ਹੋਣਗੇ ਡੱਬੇ ਤਾਂ ਉੱਧਰ ਜਾ ਕੇ ਅੱਗੇ ਕੂੜਾ ਜਾਊਗਾ।
ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਪਰੇਸ਼ਾਨੀ ਤਾਂ ਬਸ ਆਹ ਆ ਰਹੀ ਆ, ਕੂੜਾ ਨਹੀਂ, ਕੰਮ ਨਹੀਂ ਹੋ ਪਾ ਰਿਹਾ ਘਰਾਂ ਦੇ ਵਿੱਚ।
ਘਰਾਂ ਵਿੱਚ ਕੂੜਾ ਅੱਗੇ ਪਿਆ ਭਰਿਆ ਪਿਆ।
ਇੱਦਾਂ ਹੀ ਪਿਆ ਵਾ ਜੀ।
4-4 ਦਿਨ ਦਾ ਹੋ ਗਿਆ ਕੂੜਾ, ਦੱਸੋ ਕੀੜੇ ਚੱਲ ਪਏ ਕੂੜੇ 'ਚ।
ਘਰਾਂ ਵਾਲੇ ਸਾਨੂੰ ਕਹਿ ਰਹੇ ਆ, ਭਾਈ ਤੁਸੀਂ ਕੂੜਾ ਨਹੀਂ ਚੱਕ ਰਹੇ ਹੋ।
ਕੋਈ ਨਹੀਂ ਆ ਰਿਹਾ ਸੁਣਾਈ ਗੱਲ? ਕਮਿਸ਼ਨਰ ਸਾਹਿਬ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ ਜੀ, ਉਰੇ ਕੋਈ ਕਮਿਸ਼ਨਰ ਸਾਹਿਬ ਨਹੀਂ ਆਏ ਹੈਗੇ।
ਕੁਛ ਨਹੀਂ ਆ ਰਿਹਾ, ਦੇਖ ਲਓ ਹਾਲ ਕੀ ਹੋਇਆ ਪਿਆ।
ਕੋਈ ਨਹੀਂ ਆ ਰਿਹਾ ਇੱਥੇ? ਉਹ ਇਲਾਕੇ ਦੇ ਐਮਐਲਏ, ਕੋਈ ਇਲਾਕੇ ਦਾ ਕੌਂਸਲਰ ਨਿੱਕੂ ਭਾਰਤੀ?
ਨਹੀਂ ਜੀ, ਇੱਥੇ ਕੋਈ ਇਲਾਕੇ ਦਾ ਕੌਂਸਲਰ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਇੱਥੇ ਜੀ ਸਵੇਰ ਦੇ 11 ਵਜੇ ਦੇ ਖੜ੍ਹੇ ਆ, 10 ਵਜੇ ਦੇ।
ਨੇ ਕੋਈ ਹੱਲ ਨਹੀਂ ਕੋਈ।
ਅੱਛਾ ਜੀ।
ਰੋਜ਼ ਦੇ 10 10 11 11 ਵਜੇ ਮੁੰਡੇ ਖਾਲੀ ਕਰਕੇ ਜਾਂਦੇ ਨੇ ਗੱਡੀਆਂ। ਕੰਮ ਦੇਖ ਲਓ ਸਾਰਾ ਪਿਆ। ਕੱਲ ਨੂੰ ਇਹ ਹੋਊਗਾ, ਦੀਵਾਲੀ ਆ ਗਈ ਸਿਰ ਦੇ ਉੱਤੇ, ਲੋਕਾਂ ਨੇ ਕਹਿਣਾ ਕੰਮ ਨਹੀਂ ਹੋ ਰਿਹਾ। ਕੀ ਕਰਾਂਗੇ ਅਸੀਂ ਜੇ ਅੱਗੋਂ ਨਹੀਂ ਕੂੜਾ ਸਿੱਟ ਹੋ ਰਿਹਾ? ਸਾਡਾ ਤਾਂ ਬੁਰਾ ਹਾਲ ਕਰਕੇ ਰੱਖ ਦਿੱਤਾ ਆ।
ਲੋਕੀ ਪਰੇਸ਼ਾਨ ਹੋ ਰਹੇ ਆ ਫਿਰ ਤਾਂ।
ਲੋਕੀ ਪਰੇਸ਼ਾਨ ਆ, ਅਸੀਂ ਪਰੇਸ਼ਾਨ ਆ, ਲੋਕੀ ਕਾਹਦੇ ਪਰੇਸ਼ਾਨ ਆ? ਲੋਕਾਂ ਦੇ ਕੂੜੇ ਚੱਕੇ ਜਾਣਗੇ ਤਾਂ ਹੀ ਜੇ ਗੱਡੀਆਂ ਖਾਲੀ ਹੋਣਗੀਆਂ।
ਕਿੰਨੇ ਸਵੇਰ ਦੇ ਇੱਥੇ ਖੜੇ, ਕਿੰਨੀ ਦੇਰ?
ਸਵੇਰ ਦੇ ਇੱਥੇ ਹੀ ਖੜੇ ਨੇ 8 ਵਜੇ ਦੇ।
10 ਵਜੇ ਕੇ ਕੋਈ ਤੁਹਾਡਾ ਨੰਬਰਦਾਰ ਕੌਣ ਹੈ ਇੱਥੇ?
ਸਵੇਰੇ।
ਨੰਬਰਦਾਰ ਕੌਣ ਹੈ, ਜਿਹੜਾ ਮੇਨ ਇੰਚਾਰਜ ਕੌਣ ਹੈ ਇੱਥੇ ਤੁਹਾਡੇ?
ਮੇਨ ਮੈਨੂੰ ਨਹੀਂ ਪਤਾ ਉਰੇ ਦਾ ਕਿਹੜਾ ਆ ਕਿਹੜਾ ਨਹੀਂ, ਠੀਕ ਆ ਨਾ? ਮੇਰਾ ਲੰਬੜਦਾਰ ਮਣੀ ਆ।
ਹਾਂਜੀ, ਉਹ ਉਹ ਕੀ ਕਹਿੰਦਾ?
ਹਾਂ, ਉਹਨੇ ਕੀ ਕਹਿਣਾ, ਉਹਦੇ ਨਾਲ ਮੇਰੀ ਕੋਈ ਗੱਲ ਹੀ ਨਹੀਂ ਹੋ ਰਹੀ। ਅਗਲਾ ਕਹਿੰਦਾ ਸਾਰੇ ਹੀ ਖੜੇ ਨੇ, ਸਾਰੇ ਪਰੇਸ਼ਾਨ ਨੇ, ਤੁਸੀਂ ਕਿਹੜਾ ਇਕੱਲੇ ਹੋ?
ਇਹ ਡਬਲ ਡਿਊਟੀ ਦੇਣੀ ਪੈ ਰਹੀ ਹੈ ਤੁਹਾਨੂੰ?
ਹਾਂ, ਡਬਲ ਇਹੀ ਆ, ਸਾਰੀ ਦਿਹਾੜੀ ਦੀ ਉਹ ਡਿਊਟੀ ਹੈ, ਡਬਲ ਕਾਹਦੀ ਹੈ ਇਹ? ਕਿਸ ਚੀਜ਼ ਦੀ ਆ? ਆ ਸਭ ਸਵੇਰ ਦੇ ਲੱਗੇ ਆ, ਸਵੇਰ ਦੇ ਇੱਥੇ ਵਿਹਲੇ ਖੜੇ ਆ।
ਕੋਈ ਕੰਮ ਨਹੀਂ ਹੋ ਰਿਹਾ?
ਕੋਈ ਕੰਮ ਨਹੀਂ ਹੋ ਰਿਹਾ। ਗੱਡੀ ਖਾਲੀ ਹੋਊਗੀ ਤਾਂ ਕੰਮ ਹੋਊਗਾ।
ਇਲਾਕੇ ਦਾ ਕੋਈ ਐਮਐਲਏ ਕੋਈ ਨਹੀਂ ਗੱਲਬਾਤ ਸੁਣਦਾ ਤੁਹਾਡੀ?
ਕੁਛ ਨਹੀਂ, ਕੋਈ ਨਹੀਂ ਸੁਣਾਈ, ਕੋਈ ਨਹੀਂ।
ਕੋਈ ਇਲਾਕੇ ਦਾ ਕੌਂਸਲਰ?
ਆਹ ਦੇਖੋ ਤੁਸੀਂ, ਇਹ ਖੁਦ ਮੇਰੇ ਤੋਂ ਕੀ ਸੁਣਨਾ ਚਾਹੁੰਦੇ ਹੋ ਤੁਸੀਂ?
ਅਗਲਿਆਂ ਨੂੰ ਕੰਮ ਤੱਕ ਮਤਲਬ ਆ, ਅਗਲਿਆਂ ਨੂੰ ਇਹ ਨਹੀਂ ਮਤਲਬ ਹੈਗਾ ਵੀ ਹਾਂ ਵੀ ਕਿੱਥੋਂ ਖਾਲੀ ਕਰੇ।
ਖੁਦ ਦੇਖੋ, ਉਹਨਾਂ ਨੂੰ ਕੋਈ ਮਤਲਬ ਨਹੀਂ।